ਤੁਸੀਂ ਵੇਖ ਰਹੇ ਹੋ ਵੀ ਜਿਹੜੇ ਅੱਜ ਜਿਹੜੇ ਕੁਝ ਬਾਬੇ ਨਾ, ਉਹ ਸਰਕਾਰੀ ਬਾਬੇ ਜਿਹੜੇ ਸਾਡੇ ਅੱਜ ਉਹ ਬਹਿਰੂਪੀਆ ਜਿਹੜਾ ਉਹ ਬਣ ਕੇ ਜਿਹੜੇ ਸਾਡੇ ਉਹ ਡੇਰਿਆਂ 'ਚ ਕਾਬਜ ਹੋਏ ਹੋਏ ਆ।
ਬਾਣੇ ਦੀ ਆੜ 'ਚ ਬ/ਦ/ਮਾ/ਸ਼ ਬੈਠੇ ਨੇ।
ਬਿਲਕੁਲ ਬੈਠੇ ਆ ਜੀ, ਤੁਸੀਂ ਵੇਖ ਲਿਓ। ਜਿਵੇਂ ਕਿ ਜਿਹੜੀ ਇਹ ਗੱਲ ਕਰ ਰਹੇ ਤਰਸੇਮ ਸਿੰਘ ਜਿਹੜਾ ਬਾਬਾ ਸੀ, ਉਹ ਵੀ ਇੱਕ ਸਰਸੇ ਵਾਲਾ ਸੀ। ਜਿਵੇਂ ਆਪਾਂ ਸਾਧ ਕਹਿੰਦੇ, ਤੇ ਉੱਥੇ ਆਪਾਂ ਵੇਖਿਆ ਵੀ ਉੱਥੇ ਦੀ ਸੰਗਤ ਨੇ ਜਿਹੜਾ ਜਦੋਂ ਉੱਥੇ ਦੱਸਿਆ ਵੀ ਇੱਥੇ ਆਹ ਕੁਝ ਹੋ ਰਿਹਾ, ਤਾਂ ਜਿਹੜੇ ਸਾਡੇ ਸਿੰਘਾਂ ਨੂੰ ਦੁੱਖ ਲੱਗਾ ਤੇ ਉਹਨਾਂ ਨੇ ਜਾ ਕੇ ਉੱਥੇ ਸੋਧਾ ਲਾਇਆ। ਪਰ ਗੱਲ ਦੁੱਖ ਇਸ ਗੱਲ ਦਾ ਵੀ ਜਿਹੜੇ ਸਾਡੇ ਅੱਜ ਆਗੂ ਨੇ ਸਾਡੇ ਕੌਮ ਦੇ, ਉਹ ਕਿੱਥੇ ਬੈਠੇ ਨੇ ਅੱਜ? ਜਿਵੇਂ ਤੁਸੀਂ ਗੱਲ ਕੀਤੀ, ਉਹ ਭੈਣ ਜੀ ਦੀ ਮੈਂ ਇੰਟਰਵਿਊ ਸੁਣੀ ਤੇ ਉਹਨਾਂ ਕਿਹਾ ਵੀ ਅਸੀਂ ਅਕਾਲ ਤਖਤ ਸਾਹਿਬ ਤੇ ਪਹੁੰਚੇ ਤੇ ਉੱਥੇ ਗੱਲ ਕੀਤੀ ਵੀ ਭਾਈ ਸਾਹਿਬ ਜਿਹੜੇ ਉਹ ਆਪਣੇ ਆਪ ਜਿਹੜੀ ਕਹਿੰਦੇ ਗ੍ਰਿਫਤਾਰੀ ਦੇਣਾ ਚਾਹੁੰਦੇ ਆ, ਵੀ ਮੈਂ ਆਪਦੇ ਜ਼ੁਲਮ ਜਿਹੜਾ ਅਸੀਂ ਉੱਥੇ ਜਿਹੜੀ ਅਸੀਂ ਸੋਧਾ ਲਾਇਆ ਤੇ ਅਸੀਂ ਆਪ, ਕਿਉਂਕਿ ਤੁਹਾਨੂੰ ਪਤਾ ਵੀ ਜਿਹੜਾ ਭਾਈ ਅਮਰਜੀਤ ਸਿੰਘ, ਉਹਨਾਂ ਦਾ ਤਾਂ ਐਨਕਾਊਂਟਰ ਪਹਿਲੋਂ ਕਰ ਦਿੱਤਾ, ਪਰ ਪਿੱਛੇ ਜਿਹੜੇ ਭਾਈ ਸਰਬਜੀਤ ਸਿੰਘ ਸੀ, ਉਹਨਾਂ ਨੂੰ ਜਿਹੜੇ ਪੁਲਿਸ ਨੇ ਅਰੈਸਟ ਕਰਕੇ ਬਾਅਦ ਦੇ ਵਿੱਚ ਉਹਨਾਂ ਨੂੰ ਉੱਥੇ ਗੋਲੀਆਂ ਮਾਰੀਆਂ। ਤਾਂ ਅੱਜ ਉਹ ਕੀ ਕਰ ਰਹੇ ਆ ਤੁਸੀਂ ਮੁਕਤਸਰ? ਪਿਛਲੇ ਸਰਕਾਰਾਂ ਦੇ ਕੰਮ ਹੁੰਦੇ ਆ ਵੀ ਉਹਨਾਂ ਨੂੰ ਪਤਾ। ਹਾਲਾਂਕਿ ਆਪਾਂ ਉੱਥੇ ਵੀਡੀਓ ਵੇਖੀ, ਦੋ ਸਿੰਘ ਹੀ ਗਏ ਨੇ, ਪਰ ਉੱਥੇ ਉਹ ਨਾਲ ਮੇਰੇ ਜਿੰਨਾ ਮਰਜ਼ੀ ਉਹ 20 25 ਅਣਪਛਾਤੇ ਪਾ ਦਿੰਦੇ ਵੀ ਜਿਹਦੇ 'ਚ ਜਿਹੜਾ ਬੰਦਾ ਵੀ ਕੌਮ ਦੀ ਗੱਲ ਕਰੇ, ਉਹਨੂੰ ਵਿੱਚ ਰੱਖਿਆ ਜਾਵੇ। ਤਾਂ ਅੱਜ ਫਰਜ਼ ਬਣਦਾ ਵੀ ਵੇਖੋ, ਜਿੱਥੇ ਅਸੀਂ ਆਪਦੇ ਆਪਣੇ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਵੱਲੋਂ ਇਸ ਗੱਲ ਦੇ ਨਾਲ ਉਸ ਪਰਿਵਾਰ ਦੇ ਨਾਲ ਖੜੇ ਆ।